ਦੇਖੋ, ਕਾਫੀ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ ਜਾ ਰਿਹਾ ਸੀਗਾ ਕਿ ਮੀਟਿੰਗ ਦੇ ਵਿੱਚ ਕੀ ਕੁਝ ਫੈਸਲਾ ਲਿੱਤਾ ਜਾਂਦਾ ਹੈ, ਕੀ ਅਸਤੀਫਾ ਮਨਜ਼ੂਰ ਹੋਏਗਾ, ਨਹੀਂ ਮਨਜ਼ੂਰ ਹੋਏਗਾ। ਪਾਰਟੀ ਦੇ ਵਿੱਚ ਯੂਥ akali dal ਦਾ ਬਹੁਤ ਸਾਰਾ ਪ੍ਰੈਸ਼ਰ ਜਿਹੜਾ ਵੈ ਉਹ ਸੀਗਾ, ਕਿਉਂਕਿ ਮੀਟਿੰਗ ਚੱਲਦੀ ਪਈ ਸੀਗੀ, ਉਸੇ ਵੇਲੇ ਯੂਥ akali dal ਦੇ ਜਿਹੜੇ ਪ੍ਰਧਾਨ ਨੇ ਉਹ ਮੀਟਿੰਗ ਦੇ ਵਿੱਚ ਚਲੇ ਗਏ ਔਰ ਉਹਨਾਂ ਨੇ ਉਸ ਵੇਲੇ ਇਸ ਗੱਲ ਦਾ ਜ਼ਿਕਰ ਕਰ ਦਿੱਤਾ ਕਿ ਜੇਕਰ ਅਸਤੀਫਾ ਹੋਇਆ ਤਾਂ ਫਿਰ ਅਸੀਂ ਅਸਤੀਫੇ ਦੇ ਦਾਂਗੇ। ਫਿਰ ਐਨ ਕੇ ਸ਼ਰਮਾ ਹੋਰਾਂ ਦੇ ਅਸਤੀਫੇ ਦੀ ਖਬਰ ਆਈ, ਹਾਲਾਂਕਿ ਉਹਨਾਂ ਦਾ ਅਸਤੀਫਾ ਵੀ ਅਜੇ ਮਨਜ਼ੂਰ ਨਹੀਂ ਕੀਤਾ ਗਿਆ। ਲੇਕਿਨ ਹੁਣ ਜ਼ਿਲ੍ਹਾ ਪੱਧਰ ਦੀ ਮੀਟਿੰਗ ਹੋਏਗੀ, ਬਲਾਕ ਪੱਧਰ ਦੀ ਮੀਟਿੰਗ ਹੋਏਗੀ, ਜਿਹੜੇ ਹਲਕਾ ਇੰਚਾਰਜ ਨੇ ਉਹਨਾਂ ਦੀਆਂ ਬੈਠਕਾਂ ਹੋਣਗੀਆਂ ਔਰ ਉਸ ਤੋਂ ਬਾਅਦ ਤੈਅ ਹੋਏਗਾ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਅਸਤੀਫਾ ਮਨਜ਼ੂਰ ਕਰਨਾ ਹੈ ਜਾਂ ਨਹੀਂ ਕਰਨਾ, ਕਿਉਂਕਿ ਬਹੁਤ ਸਾਰੇ ਲੀਡਰ ਅੱਜ ਇਹ ਕਹਿ ਰਹੇ ਸੀਗੇ ਕਿ ਜੇਕਰ ਸੁਖਬੀਰ ਬਾਦਲ ਹੋਰਾਂ ਨੇ ਅਸਤੀਫਾ ਦੇ ਦਿੱਤਾ ਤਾਂ ਫਿਰ ਅਸੀਂ ਵੀ ਅਸਤੀਫੇ ਦੇਵਾਂਗੇ। ਐਨ ਕੇ ਸ਼ਰਮਾ ਹੋਰਾਂ ਦੀ ਥੋੜੀ ਦੇਰ ਪਹਿਲਾਂ ਅਸੀਂ ਚਿੱਠੀ ਦਿਖਾਈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਆਹ ਮੇਰਾ ਅਸਤੀਫਾ ਪਿਆ, ਜੇ ਮੈਂ ਸੁਖਬੀਰ ਬਾਦਲ ਹੋਰਾਂ ਦੇ ਨਾਲ ਖੜਾ ਵਾਂ, ਜੇ ਸੁਖਬੀਰ ਬਾਦਲ ਜੇ ਅਸਤੀਫਾ ਉਹਨਾਂ ਦਾ ਮਨਜ਼ੂਰ ਹੁੰਦਾ ਤਾਂ ਫਿਰ ਮੈਂ ਵੀ ਪਾਰਟੀ ਦੇ ਵਿੱਚ ਨਹੀਂ ਰਵਾਂਗਾ। ਬਹੁਤ ਸਾਰੇ ਅਜਿਹੇ ਲੀਡਰ ਸੀਗੇ ਜਿਹੜੇ ਪਾਰਟੀ ਛੱਡਣ ਨੂੰ ਕਹਿ ਰਹੇ ਸੀਗੇ। ਇਸੇ ਵਜ੍ਹਾ ਕਰਕੇ ਇਹ ਫੈਸਲਾ ਜਿਹੜਾ ਵਾ ਅੱਜ ਨਹੀਂ ਲਿੱਤਾ ਜਾ ਸਕਿਆ। ਔਰ ਹੁਣ ਡਾਕਟਰ ਦਲਜੀਤ ਚੀਮਾ ਹੋਰੀ, ਕਿਉਂਕਿ ਜਿਹੜੀ ਬੈਠਕ ਦੀ ਅਗਵਾਈ ਸੀਗੀ ਉਹ ਬੈਠਕ ਦੀ ਅਗਵਾਈ ਸਰਦਾਰ ਬਲਵਿੰਦਰ ਸਿੰਘ ਭੁੰਦੜ ਹੋਰੀ ਕਰ ਰਹੇ ਸੀਗੇ ਔਰ ਨਾਲ ਹੀ ਨਾਲ ਡਾਕਟਰ ਦਲਜੀਤ ਚੀਮਾ ਹੋਰੀ ਕਰ ਰਹੇ ਸੀ। ਉਹਨਾਂ ਦੇ ਨਾਲ ਅਗਲੇ ਕੁਝ ਹੀ ਸੈਕਿੰਡ ਦੇ ਵਿੱਚ ਗੱਲਬਾਤ ਜਿਹੜੀ ਹੈ ਉਹ ਕਰਾਂਗੇ। ਡਾਕਟਰ ਸਾਹਿਬ, ਬੜਾ ਅਹਿਮ ਸੀਗਾ ਕਿ ਹਰ ਕੋਈ ਇੰਤਜ਼ਾਰ ਇਸ ਗੱਲ ਦਾ ਕਰ ਰਿਹਾ ਸੀ ਕਿ ਫੈਸਲਾ ਕੀ ਹੋਏਗਾ। ਫੈਸਲਾ ਅੱਜ ਕਿਉਂ ਨਹੀਂ ਹੋ ਸਕਿਆ?
ਦੇਖੋ, ਗੱਲ ਇਹ ਹੈ ਕਿ ਜਿਹੜੀ ਵਰਕਿੰਗ ਕਮੇਟੀ ਹੈ ਸਾਡੀ ਸੁਪਰੀਮ ਬਾਡੀ ਹੈ ਔਰ ਸਾਰਿਆਂ ਦੀਆਂ ਭਾਵਨਾਵਾਂ ਤੁਸੀਂ ਸਵੇਰ ਤੋਂ ਦੇਖ ਹੀ ਰਹੇ ਹੋ, ਕੋਈ ਪਰਦੇ ਵਾਲੀ ਗੱਲ ਤਾਂ ਹੈ ਨਹੀਂ। ਤੁਸੀਂ ਯੂਥ ਦੀਆਂ ਭਾਵਨਾਵਾਂ ਵੀ ਦੇਖੀਆਂ ਕਿ ਉਹ ਅਸਤੀਫੇ ਦੇਣ ਤੱਕ ਜਾ ਰਹੇ ਆ, ਜ਼ਿਲ੍ਹਿਆਂ ਦੇ ਜਥੇਦਾਰਾਂ ਦੇ ਵੀ ਸਾਨੂੰ ਅਸਤੀਫੇ ਭੇਜੇ ਔਰ ਸੇਮ ਸੈਂਟੀਮੈਂਟ ਜਿਹੜਾ ਹੈਗਾ ਅੱਜ ਦੀ ਵਰਕਿੰਗ ਕਮੇਟੀ ਦਾ, ਕੋਈ ਦੁਬਿਧਾ ਨਹੀਂ ਹੈ, ਹੰਡਰਡ ਪਰਸੈਂਟ ਉਹ ਵੀ ਇੱਕ ਮਤ ਹੈ। ਪਰ ਇੱਕ ਐਡਵਾਈਸ ਉਹਨਾਂ ਦੀ ਅੱਛੀ ਹੈ ਕਿਉਂਕਿ ਸਾਡੀ ਪਾਰਟੀ ਦੀ ਸੁਪਰੀਮ ਬਾਡੀ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਵਾਰੀ ਜ਼ਿਲ੍ਹਾ ਜਥੇਦਾਰ ਸਾਹਿਬਾਨ, sgpc ਦੇ ਮੈਂਬਰ ਤੇ ਹਲਕਾ ਇੰਚਾਰਜ ਜਿਹੜੇ ਆ ਉਹਨਾਂ ਨੂੰ ਵੀ ਬੁਲਾ ਕੇ ਇਸ ਇਸ਼ੂ ਤੇ ਸੁਣੋ, ਕਿਉਂਕਿ ਉਹ ਵੀ ਆਪਣੇ ਇਸ ਇਸ਼ੂ ਦੇ ਉੱਤੇ ਆਪੋ ਆਪਣੇ ਮਨ ਦੀ ਗੱਲ ਜਿਹੜੀ ਆ ਕਨਵੇ ਕਰਨਾ ਚਾਹੁੰਦੇ। ਤਾਂ ਚੰਗੀ ਗੱਲ ਹੈ, ਪਾਰਟੀ ਹਮੇਸ਼ਾ ਬਰਾਡਰ ਜਿਹੜਾ।
ਐਨ ਕੇ ਸ਼ਰਮਾ ਹੋਰਾਂ ਦੀ ਤੁਸੀਂ ਲੈਟਰ ਤੁਹਾਡੇ ਕੋਲ ਪਹੁੰਚੀ ਹੋਣੀ ਦੋ ਪੰਨਿਆਂ ਦੀ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਕਹਿੰਦੇ ਮੈਂ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਰਿਹਾ ਵਾਂ, ਪਾਰਟੀ ਜੋ ਕੁਝ ਹੋ ਰਿਹਾ ਉਹ ਸਾਰਾ ਕੁਝ ਠੀਕ ਨਹੀਂ ਹੋ ਰਿਹਾ, ਧਾਰਮਿਕ ਦਖਲਅੰਦਾਜ਼ੀ ਜ਼ਿਆਦਾ ਹੋ ਰਹੀ ਹੈ। ਬਹੁਤ ਸਾਰੇ ਸਵਾਲ ਉਹਨਾਂ ਨੇ ਚੁੱਕੇ।
ਦੇਖੋ, ਮੈਂ ਸਾਰਿਆਂ ਦੇ ਜਜ਼ਬਾਤਾਂ ਦੀ ਕਦਰ ਕਰਦਾ ਕਿਉਂਕਿ ਅਸੀਂ ਸਮਝਦੇ ਹਾਂ, ਕਿਉਂਕਿ ਸਾਰਿਆਂ ਦੀ ਅਟੈਚਮੈਂਟ ਹੈ, ਇੱਕ ਇਮੋਸ਼ਨਲ ਅਟੈਚਮੈਂਟ ਹੈ ਪ੍ਰਧਾਨ ਸਾਹਿਬ ਨਾਲ। ਔਰ ਜਿੰਨੇ ਅੱਜ ਮੈਂਬਰ ਆਏ ਆ ਵਰਕਿੰਗ ਕਮੇਟੀ ਦੇ, ਸਾਰਿਆਂ ਦੀ ਸਥਿਤੀ ਹੈ।
ਪਰ ਕਿਉਂਕਿ ਜਿਹੜੀ ਹੈਗੀ ਆ ਪਾਰਟੀ ਬਾਕੀ ਵੀ ਬਹੁਤ ਅਹਿਮ ਹੈ, ਇਸ ਕਰਕੇ ਐਡਵਾਈਸ ਵੀ ਵਰਕਿੰਗ ਕਮੇਟੀ ਨੇ ਆਪ ਹੀ ਦਿੱਤੀ ਹੈ।
ਐਨ ਕੇ ਸ਼ਰਮਾ ਦਾ ਅਸਤੀਫਾ ਜਾਂ ਉਹਨਾਂ ਦੀ ਜਿਹੜੀ ਮੁੱਢਲੀ ਮੈਂਬਰਸ਼ਿਪ ਛੱਡਣਾ, ਉਹ ਮਨਜ਼ੂਰ ਹੈ ਜਾਂ ਉਹਨਾਂ ਨੂੰ ਵੀ ਵਾਪਸ ਭੇਜ ਦਿੱਤਾ?
ਨਹੀਂ, ਅਸੀਂ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਮੈਂ ਕਿ ਕੋਈ ਜਜ਼ਬਾਤੀ ਹੋਣ ਦੀ ਲੋੜ ਨਹੀਂ ਸੀ। ਭਾਵਨਾ ਪਾਰਟੀ ਸਮਝਦੀ ਹੈ, ਉਹ ਕਿਸ ਕੰਮ ਵਾਸਤੇ ਕਹਿ ਰਿਹਾ, ਕਿਉਂਕਿ ਹਰ ਬੰਦਾ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜਾ ਉਹ ਪ੍ਰਧਾਨ ਬਣੇ ਰਹਿਣ।
ਅੱਜ ਕਿੰਨੇ ਕਿੰਨੇ ਮੈਂਬਰ ਆਏ ਸੀਗੇ ਜਿਨ੍ਹਾਂ ਨੇ?
ਇਹੀ ਭਾਵਨਾ ਸਾਰੀ ਪਾਰਟੀ ਪਾਰਟੀ ਉਸ ਭਾਵਨਾ ਨੂੰ ਚੰਗੀ ਤਰ੍ਹਾਂ ਸਮਝਦੀ ਹੈ।
ਹਾਂ,
ਜਿਹੜਾ ਵੀ ਸਾਡਾ ਬੰਦਾ ਦੇ ਰਿਹਾ ਸੀ, ਉਹਨਾਂ ਨਾਲ ਗੱਲ ਕਰਕੇ ਬੇਨਤੀ ਕਰਾਂਗੇ ਪਰਸਨਲੀ, ਤੇ ਸਤਿਕਾਰ ਹੈ ਉਹਨਾਂ ਦੀ ਭਾਵਨਾ ਦਾ।
ਅੱਛਾ, ਅੱਜ ਕਿੰਨੇ ਮੈਂਬਰ ਆਏ ਸੀਗੇ?
ਜਦੋਂ ਪਾਰਟੀ ਉਹਨਾਂ ਦੀ ਰਾਏ ਨੂੰ ਸਿਰ ਨਿਵਾ ਕੇ ਐਕਸੈਪਟ ਕਰਦੀ ਹੈ ਤੇ ਫਿਰ ਹੋਰ ਕਿਸ ਗੱਲ ਦਾ? ਇਸ ਕਰਕੇ ਬੜਿਆਂ ਨੇ ਸਾਨੂੰ ਮੈਸੇਜ ਕੀਤੇ ਆ, ਪਰ ਪਾਰਟੀ ਉਹਨਾਂ ਦੀ ਭਾਵਨਾ ਦੀ ਪੂਰੀ ਕਦਰ ਕਰਦੀ ਹੋਈ, ਇਸੇ ਕਰਕੇ ਅੱਜ ਅਸੀਂ ਜਿਹੜਾ ਫੈਸਲਾ ਫਾਈਨਲ ਅਨਾਉਂਸ ਨਹੀਂ ਕੀਤਾ, ਹਾਲਾਂਕਿ ਵਰਕਿੰਗ ਕਮੇਟੀ ਦਾ ਤਾਂ ਸਪਸ਼ਟ ਹੀ ਸੀ।
ਅੱਛਾ, ਅੱਜ ਕਿੰਨੇ ਮੈਂਬਰ ਆਏ ਸੀਗੇ ਔਰ ਕੋਈ ਮੈਂਬਰ ਅਜਿਹੇ ਵੀ ਸੀਗੇ ਜਿਨ੍ਹਾਂ ਨੇ ਕਿਹਾ ਕਿ ਸੁਖਬੀਰ ਬਾਦਲ ਹੋਰਾਂ ਦਾ ਅਸਤੀਫਾ ਮਨਜ਼ੂਰ ਕਰਨਾ ਚਾਹੀਦਾ ਜਾਂ ਸਾਰਿਆਂ ਨੇ ਇੱਕਮਤ ਕਿਹਾ ਕਿ ਨਹੀਂ ਮਨਜ਼ੂਰ ਕਰਨਾ?
ਸਾਰਿਆਂ ਦੀ ਹੰਡਰਡ ਪਰਸੈਂਟ ਇੱਕ ਹੀ ਰਾਏ ਹੈ, ਪਰ ਕਿਉਂਕਿ ਜੋ ਸਿਧਾਂਤਕ ਤੌਰ ਤੇ ਫੈਸਲਾ ਹੋਵੇ, ਕਿਉਂਕਿ ਵਰਕਿੰਗ ਕਮੇਟੀ ਦਾ ਜੋ ਆਦੇਸ਼ ਹੁੰਦਾ, ਹਾਈਐਸਟ ਬਾਡੀ ਹੈ, ਉਹਨਾਂ ਨੇ ਹਦਾਇਤ ਦਿੱਤੀ ਕਿ ਨਹੀਂ, ਜ਼ਿਲ੍ਹਾ ਪ੍ਰਧਾਨ, sgpc ਮੈਂਬਰ ਉਹਨਾਂ ਨੂੰ ਬੁਲਾਓ, ਕਿਉਂਕਿ ਇੰਪੋਰਟੈਂਟ ਹਿੱਸਾ ਨੇ। sgpc ਮੈਂਬਰਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਪਿਛਲੇ ਦਿਨਾਂ ਦੇ ਵਿੱਚ, ਬੜੇ ਪ੍ਰੈਸ਼ਰ ਥੱਲੇ ਵੀ ਖੜ ਕੇ ਉਹਨਾਂ ਨੇ ਪਾਰਟੀ ਦੀ ਜਿਹੜੀ ਹੈ ਇੱਜ਼ਤ ਹੈ ਉਹ ਵਧਾਈ ਹੈ, ਸ਼ਕਤੀ ਪਾਰਟੀ ਨੂੰ ਦਿੱਤੀ ਹੈ।
ਸੁਧਾਰ
ਇਸ ਕਰਕੇ ਉਹ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਉਹਨਾਂ ਦੀ ਵੀ ਦੂਜਾ ਰਾਏ ਲੈ ਕੇ ਫਿਰ ਪਾਰਟੀ ਜਿਹੜੇ ਹੈਗੇ ਆਪਣਾ ਅਨਾਉਂਸ ਕਰੇਗੀ।
ਸੁਧਾਰ ਲਹਿਰ ਦੇ ਵੱਲੋਂ ਵੀ ਸੁਧਾਰ ਲਹਿਰ ਬੀਬੀ ਜਗੀਰ ਕੌਰ ਹੋਰੀਂ ਸਵਾਲ ਚੁੱਕ ਰਹੇ, ਕਹਿੰਦੇ ਸਭ ਕੁਝ ਪਹਿਲਾਂ ਤੋਂ ਹੀ ਤੈਅ ਸੀਗਾ, ਇਹ ਸਭ ਕੁਝ ਹੁਕਮ ਉੱਪਰੋਂ ਆ ਰਹੇ ਸੀ। ਫਿਰ ਹਰਪਾਲ ਚੀਮਾ ਜਿਹੜੇ ਖਜ਼ਾਨਾ ਮੰਤਰੀ ਨੇ ਪੰਜਾਬ ਦੇ, ਉਹਨਾਂ ਨੇ ਵੀ ਨਿਸ਼ਾਨੇ ਜਿਹੜੇ ਨੇ ਉਹ ਪਾਰਟੀ ਦੇ ਉੱਤੇ ਸਾਧੇ ਨੇ।
ਦੇਖੋ, ਗੱਲ ਇਹ ਹੈ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪਾਰਟੀ ਦੇ ਵਿੱਚ ਮਜ਼ਬੂਤੀ ਕਿਸ ਪੱਧਰ ਦੀ ਹੈ, ਲਾਈਕਿੰਗ ਕਿਸ ਪੱਧਰ ਦੀ ਹੈ, ਜਜ਼ਬਾਤ ਉਹਨਾਂ ਦੇ ਬਾਰੇ ਚ ਪਾਰਟੀ ਦੇ ਹੇਠਾਂ ਲੈ ਕੇ ਵਰਕਰ ਤੋਂ ਲੀਡਰ ਤੱਕ ਕਿਸ ਤਰ੍ਹਾਂ ਦੇ ਆ। ਇਸ ਕਰਕੇ ਇਹ ਤਾਂ ਗਲਤੀ ਉਹ ਕਰ ਬੈਠੇ ਜਿਹੜੇ ਭੁਲੇਖਾ ਤਾਂ ਉਹਨਾਂ ਨੂੰ ਸੀ, ਉਹ ਭੁਲੇਖਾ ਉਹਨਾਂ ਦਾ sgpc ਮੈਂਬਰਾਂ ਨੇ ਕੱਢ ਦਿੱਤਾ। ਜਿਹੜੀ ਪਾਰਟੀ ਇੱਥੇ ਬੈਠੀ ਹੈ, ਸਾਰੀ ਵਰਕਿੰਗ ਕਮੇਟੀ, ਜ਼ਿਲ੍ਹਾ ਪ੍ਰਧਾਨ, ਦੂਜੇ, ਉਹਨਾਂ ਨੂੰ ਤਾਂ ਕਿਤੇ ਵੀ ਭੁਲੇਖਾ ਨਹੀਂ ਸੀ, ਲੀਡਰਸ਼ਿਪ ਦਾ ਕੋਈ ਡਿਸਪਿਊਟ ਨਹੀਂ ਸੀ। ਇਹ ਤਾਂ ਜਿਹੜੇ ਚਾਰ ਕੁ ਸਾਡੇ ਸਾਥੀ ਸੀ ਉਹਨਾਂ ਦਾ ਭੁਲੇਖਾ ਸੀ, ਉਹ sgpc ਮੈਂਬਰਾਂ ਨੇ ਕੱਢ ਦਿੱਤਾ।
ਅੱਛਾ, ਪ੍ਰਧਾਨ ਹੁਣ ਸੁਖਬੀਰ ਬਾਦਲ ਹੀ ਬਣੇ ਰਹਿਣ?
ਇਸ ਕਰਕੇ ਹੁਣ ਇਦਾਂ ਦੀਆਂ ਇਦਾਂ ਦੀਆਂ ਗੱਲਾਂ ਕਰਨ ਨਾਲੋਂ ਇਹ ਪਾਰਟੀਆਂ ਦੇ ਸਾਡੇ ਆਪਣੇ ਇੰਟਰਨਲ ਮਸਲੇ ਆ। ਉਹ ਪਾਰਟੀ ਦੀ ਵਰਕਿੰਗ ਕਮੇਟੀ ਬੈਠੀ ਆ, ਉਹਨੂੰ ਉਹ ਸਾਰੇ ਉਹਨਾਂ ਦਾ ਵੀ ਲੰਮਾ ਸਮਾਂ, ਜਿੰਨੇ ਬੰਦੇ ਇੱਥੇ ਆਏ ਆ, ਇਹਨਾਂ ਨੇ ਵੀ ਜ਼ਿੰਦਗੀ ਲਾਈ ਹੈ ਪਾਰਟੀ ਦੇ ਵਿੱਚ।
ਉਹ ਕਹਿੰਦੇ ਕਿ ਉਹ ਕਹਿੰਦੇ ਪਾਰਟੀ ਕਿਸੇ ਇੱਕ ਦੀ ਨਹੀਂ, ਅਸੀਂ ਵੀ akali dal ਦਾ ਹਿੱਸਾ, ਸਾਨੂੰ ਕੋਈ ਬਾਹਰ ਨਹੀਂ ਕੱਢ ਸਕਦਾ, ਅਸੀਂ akali dal ਦੇ ਪੁਰਾਣੇ ਪੁਰਾਣੇ ਲੀਡਰ ਹਾਂ ਅਸੀਂ।
ਤੇ ਫਿਰ akali dal ਦੇ ਖਿਲਾਫ ਕਾਹਨੂੰ ਖੜ ਗਏ? ਅਸੀਂ ਤਾਂ ਨਹੀਂ ਕਹਿੰਦੇ ਸੀ ਤੁਸੀਂ akali dal ਦਾ ਹਿੱਸਾ ਨਹੀਂ। ਅਸੀਂ ਤਾਂ ਜਿਹੜੇ ਨਾਰਾਜ਼ ਵੀ ਹੋ ਕੇ ਗਏ ਸੀ, ਘਰੋਂ ਜਾ ਕੇ ਮਨਾ ਕੇ ਲੈ ਕੇ ਆਏ ਸੀ। ਪਾਰਟੀ ਤਾਂ ਅਸੀਂ ਤਾਂ ਇਹੀ ਕਹਿੰਦੇ ਹਾਂ ਕਿ ਪਾਰਟੀ ਸਾਰਿਆਂ ਦੀ ਸਾਂਝੀ ਹੁੰਦੀ ਹੈ, ਪਰ ਫਿਰ ਪਾਰਟੀ ਦਾ ਨੁਕਸਾਨ ਵੀ ਕਰੋਗੇ ਤੇ ਫਿਰ ਕਹੋਗੇ ਅਸੀਂ ਪਾਰਟੀ ਦੇ, ਇਹ ਦੋ ਗੱਲਾਂ ਤਾਂ ਨਹੀਂ ਵਰਕਰ ਬਰਦਾਸ਼ਤ ਕਰਦੇ।
ਜੇ ਪਾਰਟੀ ਦਿਓ, ਫਿਰ ਪਾਰਟੀ ਦੇ ਹਿੱਤ ਦੀ ਗੱਲ ਕਰੋ ਨਾ। ਫਿਰ ਪਾਰਟੀ ਨੂੰ ਅੱਜ ਜਿਹੜੀਆਂ ਸਾਜ਼ਿਸ਼ਾਂ ਰਚਣ ਦੀ ਖਿਲਾਫ ਦਿੱਲੀ ਵਾਲਿਆਂ ਦੇ ਨਾਲ ਰਲ ਕੇ, ਬੀਜੇਪੀ ਨਾਲ ਰਲ ਕੇ, ਆਰਐਸਐਸ ਨਾਲ ਰਲ ਕੇ, ਇਹਨਾਂ ਚੀਜ਼ਾਂ ਦੀ ਕੀ ਲੋੜ ਸੀ?
ਅੱਛਾ, ਪ੍ਰਧਾਨ ਹੁਣ ਸੁਖਬੀਰ ਬਾਦਲ ਬਣੇ ਰਹਿਣਗੇ ਜਦੋਂ ਤੱਕ ਅਗਲੀਆਂ ਮੀਟਿੰਗਾਂ 'ਚ ਤੈਅ ਨਹੀਂ ਹੁੰਦਾ, ਉਦੋਂ ਤੱਕ ਅਸਤੀਫਾ ਮਨਜ਼ੂਰ ਨਹੀਂ ਹੋਇਆ ਔਰ ਉਹੀ ਪ੍ਰਧਾਨ ਰਹਿਣਗੇ, ਜਾਂ ਕਾਰਜਕਾਰੀ ਪ੍ਰਧਾਨ ਜਿਹੜੇ ਨੇ ਬਲਵਿੰਦਰ ਸਿੰਘ ਭੁੰਦੜ, ਉਹ ਕਈ ਪਿਛਲੇ ਦੋ ਢਾਈ ਮਹੀਨੇ ਤੋਂ ਉਹੀ ਸਾਰੀ ਮੀਟਿੰਗਾਂ ਕਰ ਰਹੇ?
ਭੁੰਦੜ ਸਾਹਿਬ ਤਾਂ ਵੈਸੇ ਹੀ, ਕਿਉਂਕਿ ਜਿੰਨੀ ਦੇਰ ਤੱਕ ਅਕਾਲ ਤਖਤ ਸਾਹਿਬ ਦਾ ਜਿਹੜਾ ਫੈਸਲਾ ਨਹੀਂ ਆ ਜਾਂਦਾ, ਤਨਖਾਹੀਆ ਹੋਣ ਕਰਕੇ ਉਹ ਪਹਿਲਾਂ ਹੀ ਜਿਹੜੀ ਹੈ ਉਹਨਾਂ ਨੂੰ ਜਿਹੜਾ ਵਰਕਿੰਗ ਪ੍ਰਧਾਨ ਉਹਨਾਂ ਨੇ ਬਣਾਇਆ ਸੀ, ਇਸ ਕਰਕੇ ਉਹ ਸਿਸਟਮ ਤਾਂ ਉਸੇ ਤਰ੍ਹਾਂ ਹੀ ਚੱਲ ਰਿਹਾ। ਹੁਣ ਸਾਰਿਆਂ ਦੀ ਰਾਏ ਆ ਜਾਂਦੀ ਹੈ ਤੇ ਤੁਹਾਨੂੰ ਅਸੀਂ ਇੱਜ਼ਤ ਮਾਨ ਨਾਲ ਬੁਲਾ ਕੇ ਸਾਰਾ ਸਪਸ਼ਟ ਜਿਹੜਾ ਹੈਗਾ ਆਪਣਾ ਜੋ ਪਾਰਟੀ ਦਾ ਫੈਸਲਾ ਉਹ ਸੁਣਾ ਦੇਣ।
ਅੱਛਾ, ਅਖੀਰਲਾ ਸਵਾਲ, ਮੀਟਿੰਗ 'ਚ ਕੋਈ ਇਹ ਵੀ ਗੱਲਬਾਤ ਹੋਈ ਹੈ ਕਿ shri akal takht sahib ਦੇ ਜਥੇਦਾਰ ਸਾਹਿਬ ਕੋਲ ਜਾਇਆ ਜਾਵੇ, ਉਹਨਾਂ ਨੂੰ ਕਿਹਾ ਜਾਵੇ ਜਲਦੀ ਫੈਸਲਾ ਲਿੱਤਾ ਜਾਵੇ, ਕਿਉਂਕਿ ਪਰਮਜੀਤ ਸਿੰਘ ਸਰਨਾ ਹੋਰੀ ਜਿਹੜੇ ਅੱਜ ਭੁੰਦੜ ਸਾਹਿਬ ਦੇ ਨਾਲ ਹੀ ਬੈਠੇ ਹੋਏ ਸੀ, ਉਹ ਕਹਿੰਦੇ ਮੈਂ ਛੇ ਦਿਨਾਂ ਤੋਂ ਫੋਨ ਕਰ ਰਿਹਾ ਜਥੇਦਾਰ ਸਾਹਿਬ ਨੂੰ, ਉਹਨਾਂ ਦੀ ਟੀਮ ਨੂੰ, ਮੇਰੇ ਨਾਲ ਰਾਬਤਾ ਨਹੀਂ ਹੋ ਰਿਹਾ, ਮੈਂ ਮਿਲਣਾ ਚਾਹ ਰਿਹਾ ਸੀਗਾ।
ਦੇਖੋ, ਜਿਹੜੀ ਮੀਟਿੰਗ ਦੇ ਵਿੱਚ ਸਾਰੀਆਂ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਜਿਹੜੇ ਡਿਸੀਜਨ ਹੁੰਦੇ ਨੇ, ਫੈਸਲੇ, ਉਹ ਅਸੀਂ ਤੁਹਾਨੂੰ ਕਨਵੇ ਕਰ ਦਿੱਤੇ ਆ।
ਇਸ ਬਾਰੇ ਚਰਚਾ ਹੋਈ ਸੀ?
ਬਾਕੀ ਬਾਕੀ ਮੈਂ ਮੀਟਿੰਗ ਦੇ ਵਿੱਚ ਜੋ ਵੀ ਕੋਈ ਡਿਸਕਸ ਹੁੰਦਾ, ਕਦੀ ਉਹਦੇ ਤੇ ਮੈਂ ਕਮੈਂਟ ਨਹੀਂ ਕਰਦਾ। ਇਸ ਕਰਕੇ ਜਿਹੜੇ ਡਿਸੀਜਨ ਹੁੰਦੇ ਆ ਮੀਟਿੰਗ ਦੇ, ਉਹ ਹਮੇਸ਼ਾ ਕਨਵੇ ਕੀਤੇ ਜਾਂਦੇ। ਜਿਹੜੇ ਸਪੋਕਸਮੈਨ ਤਾਂ ਆਥੋਰਾਈਜ਼ਡ ਇੱਥੋਂ ਤੱਕ ਹੁੰਦੇ ਆ, ਬਾਕੀ ਕੋਈ ਇੰਡੀਵਿਜੂਅਲੀ ਸਰਨਾ ਸਾਹਿਬ ਬੜੇ ਸਾਡੇ ਸਤਿਕਾਰਯੋਗ ਨੇ, ਬੜੇ ਸੀਨੀਅਰ ਨੇ, ਉਹ ਤਾਂ ਆਪ ਇਸ ਸਮਰੱਥ ਨੇ ਕਿ ਉਹ ਸਾਰੀ ਗੱਲ ਆਪਣੀ ਠੋਕ ਵਜਾ ਕੇ ਹਮੇਸ਼ਾ ਕਰਦੇ। ਇਸ ਕਰਕੇ ਤੁਸੀਂ ਉਹਨਾਂ ਨਾਲ ਗੱਲ ਕਰੋ, ਤੁਹਾਨੂੰ ਸਪਸ਼ਟ ਰਾਏ ਆਪਣੀ। ਸਰਨਾ ਸਾਹਿਬ ਦਾ ਤਾਂ ਸੁਭਾਅ ਆ, ਜੋ ਅੰਦਰ ਕਿਹਾ ਉਹਨਾਂ ਨੇ ਬਾਹਰ ਵੀ ਕਹਿ ਦੇਣਾ, ਤੁਸੀਂ ਉਹਨਾਂ ਨਾਲ ਗੱਲ ਕਰ ਲਓ।
ਚਲੋ, ਬਹੁਤ ਬਹੁਤ ਧੰਨਵਾਦ। ਤਾਂ ਇਸ ਵੇਲੇ ਕੀ ਕੁਝ ਮੀਟਿੰਗ 'ਚ ਹੋਇਆ ਔਰ ਕਿਉਂ ਨਹੀਂ ਫੈਸਲਾ ਲਿੱਤਾ ਗਿਆ, ਇਸ ਦੀ ਡਿਟੇਲ 'ਚ ਜਾਣਕਾਰੀ ਡਾਕਟਰ ਚੀਮਾ ਹੋਰੀ ਦੇ ਰਹੇ ਸੀ। ਗੌਰਵ।